ਪੰਦਰਾਂ ਅਗਸਤ ਦਾ ਸਮਾਗਮ, ਸਾਰੇ ਪਾਸੇ ਖੁਸ਼ੀਆਂ ਖੇੜੇ, ਪਰ ਇੱਕ doctor civil surgeon senior doctor ਨੇ ਜਸਵੀਰ ਸਿੰਘ ਔਲਖ, ਉਹ ਬਾਹਰ ਖੜੇ ਰਹਿ ਗਏ। ਫਿਰ ਉਹਨਾਂ ਨੂੰ ਸ਼ਿਕਾਇਤ ਲੱਗੀ ਕਿ ਇਹ ਤਾਂ ਮੇਰੀ ਤੋਹੀਨ ਹੈ, ਇੱਕ ਤਾਂ ਮੈਨੂੰ ਸੱਦਾ ਪੱਤਰ ਆਇਆ, ਇੱਕ ਅੰਦਰ ਨਹੀਂ ਜਾਣ ਦਿੱਤਾ। ਔਰ ਉਹ ਥਾਣੇਦਾਰਾਂ ਦੀ ਸ਼ਿਕਾਇਤ ਹੁੰਦੀ ਹੈ, ਐਕਸ਼ਨ ਹੋ ਜਾਂਦਾ, ਚਲੋ ਸਸਪੈਂਡ ਹੋ ਗਏ। ਪਰ ਉਹਦਾ ਗਿਲਾ ਸ਼ਿਕਵਾ ਕਿਤੇ ਮਨ 'ਚ ਕੀ ਰੱਖ ਲਿਆ ਥਾਣੇਦਾਰਾਂ ਨੇ ਜਾਂ ਪੁਲਿਸ ਮਹਿਕਮੇ ਨੇ ਕਿ ਸਾਡੇ ਪੁਲਿਸ ਦੀ ਇਸ ਤਰ੍ਹਾਂ ਮੋਰਾਲ, ਇੱਕ ਮੋਰਾਲ ਸ਼ਬਦ ਬੜਾ ਵਰਤਿਆ ਜਾਂਦਾ ਕਿ ਉਹਨਾਂ ਦਾ ਡਾਊਨ ਨਾ ਹੋ ਜੇ, ਫਿਰ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਹੈ। ਹਾਲਾਂਕਿ ਉਸ ਦੇ ਵਿੱਚ ਸਤਾਰਾਂ ਜਣਿਆਂ ਦੀ ਸੂਚੀ ਹੈ ਜਿਨ੍ਹਾਂ ਦੀ ਬਦਲੀ ਕੀਤੀ ਗਈ, ਉਹਨਾਂ 'ਚ ਡਾਕਟਰ ਜਸਵੀਰ ਸਿੰਘ ਵੀ ਇੱਕ ਨੇ। ਹਾਲਾਂਕਿ ਪੰਦਰਾਂ ਅਗਸਤ ਨੂੰ ਵਿਵਾਦ ਹੋਇਆ, ਉਹ ਆਰਡਰ ਬਦਲੀ ਦੇ ਚੌਦਾਂ ਅਗਸਤ ਦੇ ਹੈ।
ਨਹੀਂ, ਉਹ ਸਭ ਤੋਂ ਵੱਡੀ ਇਹ ਗੱਲ ਹੈ ਕਿ ਇੱਕ ਜਿਹੜੇ ਨਾ ਦੇਖੋ ਜੱਗੋ ਤੇਰਵੀਂ ਗੱਲ ਹੋ ਗਈ ਕਿ ਦਰਜਾ ਤਿੰਨ ਦੇ ਮੁਲਾਜ਼ਮ, ਠੀਕ ਹੈ ਜੀ, ਉਹ ਇੱਕ ਕਲਾਸ ਵਨ ਅਫਸਰ ਜਿਹਦੀ ਪੈਂਤੀ ਸਾਲ ਸਰਵਿਸ ਹੋ ਗਈ ਆ, ਉਹ ਉਹਨੂੰ ਉਹਦਾ ਟਰਾਂਸਫਰ ਕਰਵਾ ਗਏ ਨੇ। ਇਹ ਪੁਲਿਸ ਦੀ ਦੇਖ ਲਓ ਕਿ ਕਿੰਨੀ ਖਾਸੀਅਤ ਆ ਇਸ ਮਸਲੇ ਦੇ ਵਿੱਚ। ਹੁਣ ਜਿਹੜਾ ਮਸਲਾ ਇਹ ਆ ਗਿਆ ਨਾ, ਡਾਕਟਰ ਜਸਬੀਰ ਸਿੰਘ ਔਲਖ, ਉਹਨਾਂ ਦੇ ਨਾਲ ਪੰਜਾਬ ਸਰਕਾਰ ਨੇ, ਸਿਹਤ ਵਿਭਾਗ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਪਹਿਲਾਂ ਦੇ ਦੋ ਥਾਣੇਦਾਰ ਜਿਹੜੇ ਰੈਗੂਲਰ ਵੀ ਨਹੀਂ ਹੋਣੇ, ਮੈਨੂੰ ਲੱਗਦਾ ਲੋਕਲ ਰੈਂਕ ਹੋਊਗਾ, ਜੇ ਉਹਨਾਂ ਦਾ ਅਸਲੀ ਰੈਂਕ ਦੇਖੋ ਜਾਂ ਉਹਨਾਂ ਚੋਂ ਇੱਕ ਸਿਪਾਹੀ ਜਾਂ ਇੱਕ ਹੌਲਦਾਰ ਹੋਊਗਾ। ਜੇ ਥਾਣੇਦਾਰ ਹੋਏ ਐਸਆਈ ਹੋਊਗਾ, ਜੇ ਐਸਆਈ ਹੈ ਤੇ ਹੌਲਦਾਰ ਹੋਊਗਾ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਵੀ ਜਿਹੜੇ ਲੋਕਲ ਰੈਂਕ ਕਿਵੇਂ ਮਿਲਦੇ ਹੈਗੇ ਨੇ ਪੰਜਾਬ ਦੀ ਬਿਆਸੀ ਹਜ਼ਾਰ ਨਫਰੀ ਨੂੰ ਪਤਾ ਹੈਗਾ, ਤੇ ਜਿਹੜੇ ਦਵਾਉਂਦੇ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈਗਾ। ਹੁਣ ਪੰਦਰਾਂ ਅਗਸਤ ਵਾਲੇ ਦਿਨ ਇੱਕ ਕਲਾਸ ਵਨ ਆਫੀਸਰ, ਜ਼ਿਲ੍ਹੇ ਦਾ ਸਿਵਲ ਸਰਜਨ, ਜਿਹਦੀ ਪੈਂਤੀ ਸਾਲ ਸਰਵਿਸ ਹੋ ਗਈ ਹੋਵੇ, ਉਹਦੇ ਨਾਲ ਵਧੀਕੀ ਕੀਤੀ ਹੈ, ਬਦਤਮੀਜ਼ੀ ਕੀਤੀ ਹੋਵੇ ਔਰ ਉਹਨੂੰ ਸ਼ਿਕਾਇਤ ਕਰਨੀ ਮਹਿੰਗੀ ਪੈ ਗਈ। ਮਤਲਬ ਥਾਣੇਦਾਰਾਂ ਦਾ ਰੋਹਬ ਦੇਖ ਲਓ, ਥਾਣੇਦਾਰਾਂ ਦੇ ਰੋਹਬ ਦੇ ਵਿੱਚ ਪੰਜਾਬ ਦੇ ਜਿਹੜੇ aam aadmi party ਦੇ ਐਮਐਲਏ ਦਾ ਰੋਲ ਆ ਗਿਆ ਵਿੱਚ, ਲੁਧਿਆਣੇ ਦੇ ਐਮਐਲਏ ਦੇ ਨਾਲ ਰੋਲ ਆ ਗਿਆ, ਕੋਈ ਇਹ ਸਿਵਲ ਸਰਜਨ ਐਮਐਲਏ ਦੇ ਕਹਿਣ ਤੇ ਨਹੀਂ ਸੀ ਚੱਲਦੇ ਹੈਗੇ, ਉਹ ਵੀ ਦੱਸਾਂਗੇ ਕਿ ਕਿਉਂ ਨਹੀਂ ਚੱਲਦੇ। ਹੁਣ ਜਿਹੜੇ ਦੋ ਥਾਣੇਦਾਰ ਉਹਦੇ ਨਾਲ ਲੁਧਿਆਣਾ ਲੁਧਿਆਣਾ ਪੁਲਿਸ ਹਿੱਲ ਗਈ, ਐਮਐਲਏ ਨੂੰ ਮੌਕਾ ਮਿਲ ਗਿਆ ਕਿ ਪਹਿਲਾਂ ਦੇ ਡਾਕਟਰ ਜਸਬੀਰ ਸਿੰਘ ਔਲਖ ਕਾਬੂ ਨਹੀਂ ਆਉਂਦੇ, ਅੱਜ ਕਾਬੂ ਕੋਲ ਆ ਕਰ ਲਓ, ਅੱਜ ਬਾਂਹ ਮਰੋੜ ਦਿਓ। ਉਹ ਸਿੱਧਾ ਸਰਕਾਰ ਨੂੰ ਕਿਹਾ ਹੋਊਗਾ, ਹੈਲਥ ਮੰਤਰੀ ਨੂੰ ਕਿਹਾ ਹੋਊਗਾ ਜਾਂ ਪੰਜਾਬ ਸਰਕਾਰ ਨੂੰ ਕਿਹਾ ਹੋਊਗਾ। ਹੁਣ ਇਹ ਦੇਖੋ ਕਿ ਪੰਦਰਾਂ ਅਗਸਤ ਨੂੰ ਉਸ ਆਫੀਸਰ ਦੇ ਨਾਲ ਵਧੀਕੀ ਹੁੰਦੀ, ਦੋ ਥਾਣੇਦਾਰ ਉਸ ਤੋਂ ਬਾਅਦ ਜਿਹੜੇ ਉੱਥੋਂ ਲੁਧਿਆਣੇ ਦੇ ਡਿਪਟੀ ਕਮਿਸ਼ਨਰ sakshi sahni ਹੋਣੀ, ਉਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਸਾਹਿਬ ਨੂੰ ਚਿੱਠੀ ਲਿਖ ਦਿੰਦੇ ਨੇ। ਕੁਲਦੀਪ ਸਿੰਘ ਚਾਹਲ ਹੋਣੀ ਤੁਰੰਤ ਉਸ ਤੇ ਐਕਸ਼ਨ ਕਰਦੇ ਹੈਗੇ ਨੇ। ਦੋਨੇ ਥਾਣੇਦਾਰ, ਦੋਨਾਂ ਦਾ ਨਾਮ ਜਸਪਾਲ ਸਿੰਘ ਹੈ, ਇੱਕ ਇੰਸਪੈਕਟਰ ਹੈ, ਇੱਕ ਐਸਆਈ ਜਾਂ ਸਬ ਇੰਸਪੈਕਟਰ, ਉਹਨਾਂ ਨੂੰ ਸਸਪੈਂਡ ਕਰ ਦਿੰਦੇ ਹੈਗੇ ਨੇ ਔਰ ਇੱਕ ਮਹੀਨੇ ਦੇ ਵਿੱਚ ਰਿਪੋਰਟ ਸੌਂਪਣ ਵਾਸਤੇ ਵਿਭਾਗੀ ਕਾਰਵਾਈ ਵਾਸਤੇ ਏਡੀਸੀਪੀ ਰਮਨਦੀਪ ਸਿੰਘ ਭੁੱਲਰ ਹੋਣਾਂ ਨੂੰ ਕਹਿ ਦਿੰਦੇ ਹੈਗੇ ਨੇ। ਉਹ ਇੱਕ ਮਹੀਨੇ ਦੀ ਰਿਪੋਰਟ ਦੇ ਦੇਣਗੇ। ਪਰ ਉਸ ਤੋਂ ਪਹਿਲਾਂ ਪੰਜਾਬ ਦੇ ਐਮਐਲਏ aam aadmi party ਖਾਸ ਕਰਕੇ ਲੁਧਿਆਣਾ ਤੋਂ, ਉਹਨਾਂ ਨੇ ਮਿਲ ਮੁਲ ਕੇ ਇਹਦੇ ਉਹਦੀ ਬਦਲੀ ਕਰਾ ਦਿੱਤੀ। ਹੁਣ ਦੇਖੋ ਗੱਲ, ਪੰਦਰਾਂ ਅਗਸਤ ਛੁੱਟੀ, ਉਹਨਾਂ ਦੇ ਬੈਕ ਡੇਟ ਚੌਦਾਂ ਨੂੰ ਆਰਡਰ ਕੱਢੇ ਗਏ ਹੈਗੇ ਨੇ, ਕਿਉਂਕਿ ਸਰਕਾਰ ਅਸਲ ਦੇ ਵਿੱਚ ਇਦਾਂ ਹੀ ਕਰਦੇ, ਕਿਉਂਕਿ ਟਾਈਮਿੰਗ ਮਾੜੀ ਹੈਗੀ ਆ।
ਫਾਈਲਾਂ ਤੇ ਆਪ ਹੀ ਭਰਨੀਆਂ ਨੇ। ਉਹਨਾਂ ਦੇ ਚੌਦਾਂ ਤਰੀਕ ਦੇ ਆਰਡਰ ਕੱਢ ਛੁੱਟੇ। ਜੇ ਚੌਦਾਂ ਤਰੀਕ ਨੂੰ ਆਰਡਰ ਕੱਢੇ ਆ ਗਏ ਨੇ ਤੇ ਫਿਰ ਚੌਦਾਂ ਤਰੀਕ ਨੂੰ ਸਰਕਾਰ ਦੇ ਜਿਹੜੇ ਅਫਸਰ ਨੇ ਸਿਹਤ ਵਿਭਾਗ ਦੇ, ਇੰਨੇ ਮਾੜੇ ਹੋ ਸਕਦੇ ਕਿ ਜਾਂ ਇੰਨੇ ਪ੍ਰੈਸ਼ਰ 'ਚ ਵਿੱਚ ਆ ਗਏ, ਕਿਸੇ ਨੇ ਕਿਹਾ ਨਹੀਂ ਕਿ ਸਰ ਉਹਦੀ ਤੇ ਡਿਊਟੀ ਲੱਗੀ ਹੋਈ ਕਲਾਸ ਵਨ ਅਫਸਰ, ਆਪਾਂ ਅੱਜ ਕਿਵੇਂ ਬਦਲ ਦਈਏ? ਚੌਦਾਂ ਨੂੰ ਹੀ ਆਰਡਰ ਕਢਾ ਦਿੱਤੇ ਹੈਗੇ ਨੇ, ਜਾਂ ਫਿਰ ਚੌਦਾਂ ਤਰੀਕ ਨੂੰ ਜੱਗ ਜ਼ਾਹਿਰ ਕਰ ਦਿੰਦੇ। ਚੌਦਾਂ ਨੂੰ ਆਰਡਰ ਹੋ ਗਏ, ਬੈਕ ਡੇਟ 'ਚ ਆਰਡਰ ਕੱਢਤੇ। ਜਿਹੜਾ ਲੁਧਿਆਣੇ ਦੇ ਵਿੱਚ ਰੌਲਾ ਕਿ ਸਿਹਤ ਵਿਭਾਗ ਨੇ ਬੈਕ ਡੇਟ 'ਚ ਆਰਡਰ ਕੱਢੇ ਹੈਗੇ ਨੇ ਕਿ ਉੱਦਾਂ ਅੱਜ ਕੱਢਣੇ ਪੈਣੇ ਸੀ, ਜਾਂ ਪੰਦਰਾਂ ਨੂੰ ਕੱਢਦੇ, ਜਾਂ ਸੋਲਾਂ ਨੂੰ ਕੱਢਦੇ, ਜਾਂ ਸਤਾਰਾਂ ਨੂੰ ਕੱਢਦੇ, ਚੌਦਾਂ ਨੂੰ ਕੱਢਦੇ ਤੇ ਕਿ ਅਸੀਂ ਤੇ ਬੜੇ ਇਮਾਨਦਾਰ ਆ। ਪਿਛਲੀ ਡੇਟ ਦੇ ਵਿੱਚ ਆਰਡਰ ਕੱਢ ਕੇ ਸਿਹਤ ਮਹਿਕਮਾ ਇਮਾਨਦਾਰ ਬਣ ਰਿਹਾ ਹੈਗਾ। ਅੱਛਾ, ਹੁਣ ਡਾਕਟਰ ਜਸਵੀਰ ਸਿੰਘ ਔਲਖ ਉਹਨਾਂ ਨੂੰ ਡਿਪਟੀ ਡਾਇਰੈਕਟਰ ਦੇ ਤੌਰ ਤੇ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ। ਹੁਣ ਪੰਜਾਬ ਦੀ ਜਿਹੜੀ ਟ੍ਰਾਂਸਫਰ ਪਾਲਿਸੀ ਉਹ ਕੀ ਕਹਿੰਦੀ ਹੈਗੀ ਆ? ਟ੍ਰਾਂਸਫਰ ਪਾਲਿਸੀ ਕਹਿੰਦੀ ਆ ਕਿ ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਵਿੱਚ ਅਧਿਕਾਰੀ ਆ, ਚਾਹੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਧਿਕਾਰੀ ਆ, ਇੱਕ ਜ਼ਿਲ੍ਹੇ ਦੇ ਵਿੱਚ ਉਹ ਦੋ ਸਾਲ ਤੋਂ ਵੱਧ ਸਮਾਂ ਨਹੀਂ ਕੱਢ ਸਕਦਾ ਗਾ। ਇਸ ਡਾਕਟਰ ਜਸਬੀਰ ਸਿੰਘ ਔਲਖ ਨੂੰ ਹਜੇ ਅੱਠ ਮਹੀਨੇ ਹੋਏ ਸੀ। ਦੂਜਾ ਸਭ ਤੋਂ ਵੱਡਾ ਰੂਲ ਕੀ ਹੈ ਕਿ ਜੇ ਕੋਈ ਬੰਦਾ ਸਰਕਾਰੀ ਆਫੀਸਰ, ਜੇ ਉਹਦੀ ਰਿਟਾਇਰਮੈਂਟ ਨੂੰ ਇੱਕ ਸਾਲ ਰਹਿੰਦਾ ਹੈਗਾ, ਸਰਕਾਰ ਤਦ ਵੀ ਉਹਦੀ ਬਦਲੀ ਨਹੀਂ ਕਰ ਸਕਦੇ। ਇਹਨਾਂ ਦੀ ਪੰਜ ਮਹੀਨਿਆਂ ਨੂੰ ਬਦਲੀ ਹੈਗੀ ਆ, ਸਰਕਾਰ ਨੇ ਬਦਲੀ ਕਰਤੀ। ਤੀਜਾ ਮਹੱਤਵਪੂਰਨ ਰੂਲ ਕੀ ਹੈਗਾ ਰੂਲ ਕਿ ਜੇ ਬੰਦਾ ਕੋਈ ਡਿਸੇਬਲਡ ਆ, ਸਰਕਾਰ ਤਬਾਦਲਾ ਕਰਨ ਤੋਂ ਪਹਿਲਾਂ ਉਹਨੂੰ ਪੁੱਛੂਗੀ ਕਿ ਤੁਸੀਂ ਆਪਣੀਆਂ ਤਿੰਨ ਆਪਸ਼ਨਾਂ ਦਿਓ, ਅਸੀਂ ਤੁਹਾਡੀ ਬਦਲੀ ਕਰਨੀ, ਤੁਹਾਡੇ ਦੋ ਸਾਲ ਹੋ ਗਏ। ਇਹਨਾਂ ਕੋਲ ਆਪਸ਼ਨ ਹੀ ਲਈ ਗਈ ਹੈਗੀ। Transfer policy Punjab civil service rule ਦੇ ਧੱਜੀਆਂ ਉਡਾਈਆਂ ਗਈਆਂ ਸਿਹਤ ਵਿਭਾਗ ਨੇ, ਪੰਜਾਬ ਦੀ ਟਰਾਂਸਪੋਰਟ ਪਾਲਿਸੀ ਦੀਆਂ ਧੱਜੀਆਂ ਉਡਾਈਆਂ ਗਈਆਂ ਤੇ ਜਿਹੜਾ ਡਿਸੇਬਲਡ ਨੂੰ ਸਰਕਾਰ ਨੇ ਪ੍ਰਿਵਿਲੇਜ ਦਿੱਤਾ ਉਹਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਉਹਨਾਂ ਦੀ ਸਰਵਿਸ ਪਈ, ਉਹ ਵੀ ਸਰਵਿਸ ਰੋਕ ਦਿੱਤੀ ਅੱਠ ਮਹੀਨੇ, ਪੰਜ ਮਹੀਨੇ, ਤੇ ਸਰਕਾਰ ਉਹਦੀ ਤਬਾਦਲਾ ਨਹੀਂ ਕਰ ਸਕਦਾ। ਹੁਣ ਸਰਕਾਰ ਨੂੰ, ਸਿਹਤ ਵਿਭਾਗ ਨੂੰ ਇੰਨਾ ਪਤਾ ਸੀ ਕਿ ਇਹ ਚੈਲੰਜ ਕਰਨਗੇ ਹਾਈ ਕੋਰਟ ਦੇ ਵਿੱਚ ਕਿ ਜਸਬੀਰ ਸਿੰਘ ਔਲਖ ਹੋਣਾਂ ਨੂੰ ਸਟੇ ਮਿਲਣਾ, ਇਸੇ ਕਰਕੇ ਹੀ ਜਿਹਨਾਂ ਉਹਨਾਂ ਦੀ ਜਗ੍ਹਾ ਜਿਹੜੇ ਨਵੇਂ ਡਾਕਟਰ ਸਾਹਿਬ ਆਏ ਨੇ ਸਿਵਲ, ਉਹਨਾਂ ਨੂੰ ਕੱਲ੍ਹ ਹੀ ਜੁਆਇਨ ਕਰਵਾ ਦਿੱਤਾ ਹੈਗਾ, ਕਿਉਂਕਿ ਵਕੇਟ ਪੋਸਟ ਤੇ ਚੈਲੰਜ ਕੀਤਾ ਜਾ ਸਕਦਾ। ਹੁਣ ਉਹਨਾਂ ਦੀ ਹਲੇ ਸਰਵਿਸ ਰਿਟਾਇਰਮੈਂਟ ਨੂੰ ਸਾਢੇ ਕੁ ਪੰਜ ਮਹੀਨੇ ਰਹਿ ਗਏ ਨੇ ਤੇ ਸਰਕਾਰ ਬਦਲ ਨਹੀਂ ਸਕਦੀ ਹੈਗੀ। ਤਿੰਨ ਚੀਜ਼ਾਂ, ਉਹ ਸਭ ਤੋਂ ਵੱਡੀ ਗੱਲ ਜਸਬੀਰ ਸਿੰਘ ਔਲਖ ਦੀ ਪੋਲੀਟੀਸ਼ੀਅਨਾਂ ਨਾਲ ਉੱਤੇ ਕਿਉਂ ਨਹੀਂ ਬਣੀ ਹੈ? ਇਹਨਾਂ ਨੇ ਪਿੱਛੇ ਜੇ ਇੱਕ ਹਸਪੀਟਲ ਆ ਬਹੁਤ ਵੱਡੇ, ਕਹਿੰਦੇ ਸੰਦੀਪ ਉਹ ਲੋਕ ਆ ਕਿ ਜੇ ਉਹ ਪੈਸਿਆਂ ਨੂੰ ਅੱਗ ਲਾ ਦੇਣਾ ਤੇ ਮਹੀਨਾ ਭਰ ਭਾਵੇਂ ਲਾਉਂਦੇ ਰਹਿਣ, ਬਹੁਤ ਵੱਡੇ ਨੇ, ਉਹਨਾਂ ਦੀ ਸਾਰੇ ਪਾਣੀ ਭਰਦੇ ਹੈਗੇ ਨੇ। ਇਹਨਾਂ ਨੇ ਛਾਪਾ ਮਾਰਿਆ ਉੱਥੇ ਜਿਹੜਾ ਭਰੂਣ ਹੱਤਿਆ ਦਾ ਟੈਸਟਿੰਗ, ਇਹਨਾਂ ਨੇ ਕੇਸ ਵੀ ਕਰ ਦਿੱਤਾ ਹੈਗਾ। ਇਹਨਾਂ ਨੂੰ ਐਮ ਐਲ ਏ ਮਨਾਉਂਦੇ ਰਹੇ, ਇਹ ਨਹੀਂ ਮੰਨੇ ਵੀ ਇਹ ਗੈਰ ਕਾਨੂੰਨੀ ਹੈਗੇ, ਪਰ ਐਮ ਐਲ ਏ ਨੇ ਚੰਦੇ ਲਏ ਹੁੰਦੇ ਨਾ, ਕਿਸੇ ਨੇ ਆਪਣੇ ਨਾਮ ਚੰਦਾ ਲਿਆ ਹੁੰਦਾ, ਕਿਸੇ ਨੇ ਪਾਰਟੀ ਦੇ ਨਾਮ ਤੇ ਚੰਦਾ ਲਿਆ ਹੁੰਦਾ।
ਉਦੋਂ ਉਹ ਤੜਫਦੇ ਰਹੇ ਹੈਗੇ ਨੇ। ਹੁਣ ਉਹ ਜਿਹੜੇ ਐਮ ਐਲ ਏ ਪਹਿਲਾਂ ਉਹਨੂੰ ਆਪ ਫੋਨ ਕਰਦੇ ਰਹੇ ਨੇ ਜੋ ਸਾਡੇ ਜਾਣਕਾਰ ਦੇ, ਫਿਰ ਕਈ ਐਮ ਐਲ ਏ ਆਪਣੇ ਮੁੰਡੇ ਭੇਜਦੇ ਰਹੇ ਹੈਗੇ ਨੇ ਵੀ ਨਾ ਕਰੋ ਜੀ ਇੱਦਾਂ ਦੀ, ਹਨਾ, ਵੀ ਸਾਡੇ ਨਾਲ ਜੁੜੇ ਆ ਜੀ, ਨੁਕਸਾਨ ਹੋ ਜਾਊਗਾ ਪਾਰਟੀ ਦਾ, ਜੇ ਉਹ ਜੋ ਵੀ ਸੌ ਤਰ੍ਹਾਂ ਦੇ ਬਹਾਨੇ, ਉਹ ਸਾਰੇ ਧਿਆਨ ਵਿੱਚ ਰੱਖਦੇ ਉਹਨਾਂ ਨੇ ਗੱਲ ਨਹੀਂ ਮੰਨੀ ਹੈਗੀ। ਉਹ ਹੁਣ ਬਦਲਾ ਲੈ ਲਿਆ ਕਿ ਸਰਕਾਰ ਨੇ ਕਹਿੰਦੇ ਜੀ ਇਹਨਾਂ ਦੇ ਡਾਕਟਰ ਸਾਹਿਬ ਨੇ ਫੇਸਬੁੱਕ ਤੇ ਲੈ ਕੇ ਸਾਡੀ ਬਦਨਾਮੀ ਕਰਤੀ ਹੈਗੀ, ਸਾਨੂੰ ਜਲੀਲ ਕਰਤਾ। ਤੁਹਾਡੀ ਫੇਸਬੁੱਕ ਦੇ ਨਾਲ ਸਰਕਾਰ ਦੀ ਸਿਹਤ ਵਿਭਾਗ ਦੇ ਨੂੰ ਜਲੀਲ ਕਰ ਦਿੱਤਾ ਗਿਆ। ਜਿਸ ਕਲਾਸ ਵਨ ਬੰਦੇ ਨੂੰ ਦੋ ਠਾਣੇਦਾਰਾਂ ਨੇ ਜਲੀਲ ਕੀਤਾ, ਉਹਦੀ ਸਰਕਾਰ ਨੂੰ ਕੋਈ ਤਕਲੀਫ ਨਹੀਂ ਹੋਏਗੀ। ਔਰ ਰੂਲਾਂ ਨੂੰ ਧੱਜੀਆਂ ਉਡਾ ਕੇ ਇੱਕ ਸਿਵਲ ਸਰਜਨ ਰੈਂਕ ਦੇ ਅਧਿਕਾਰੀ ਨੂੰ ਤੁਸੀਂ ਤਬਾਦਲਾ ਕਰੋ, ਉਹਦੀ ਦੋ ਵਾਰ ਬੇਇੱਜ਼ਤੀ ਕਰਤੀ, ਵਧੀਕੀ ਕੀਤੀ। ਪਹਿਲਾਂ ਤੇ ਠਾਣੇਦਾਰਾਂ ਨੇ ਵਧੀਕੀ ਕੀਤੀ, ਹੁਣ ਮਹਿਕਮੇ ਨੇ ਉਹਦੀ ਟਰਾਂਸਫਰ ਕਰਕੇ ਉਹਦੇ ਉਹਦੇ ਨਾਲ ਵਧੀਕੀ ਕੀਤੀ ਹੈਗੀ। ਫਿਰ ਇਦਾਂ ਦੇ ਅਫਸਰਾਂ ਦੇ ਨਾਲ ਜਿਨ੍ਹਾਂ ਦਾ ਕੰਮ ਐਕਸਲੈਂਟ ਰਿਹਾ, ਪੱਚੀ ਅਵਾਰਡ ਮਿਲ ਚੁੱਕੇ ਉਹਨੂੰ ਸਟੇਟ ਲੈਵਲ ਦੇ। ਔਰ ਇਹ ਵੀ ਚਰਚਾ ਦੇ ਵਿੱਚ ਆਇਆ ਕਿ ਉਹਨੂੰ ਡਿਪਾਰਟਮੈਂਟ ਨੇ ਇੱਕ ਵਾਰ ਪਦਮ ਸ਼੍ਰੀ ਵਾਸਤੇ ਵੀ ਲਿਖਿਆ ਗਿਆ ਸੀ ਕਿ ਸਾਡਾ ਇਹ ਜਿਹੜਾ ਆਫੀਸਰ ਹੈ, ਬ੍ਰਿਲੀਅੰਟ ਆਫੀਸਰ ਹੈ, ਇਹਦਾ ਹੱਕ ਬਣਦਾ ਹੈਗਾ। ਜਿੰਨੇ ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਦੀ ਪੋਸਟਿੰਗ ਰਹੀ ਆ, ਉਹਨਾਂ ਨੇ ਇੰਨੇ ਬੇਮਿਸਾਲ ਕੰਮ ਕੀਤੇ ਹੈਗੇ ਨੇ। ਜਿਹੜਾ ਮਹਿਕਮਾ ਹੁਣ ਤੱਕ ਉਹਨੂੰ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸਰਕਾਰਾਂ ਵੱਲੋਂ ਪੱਚੀ ਅਵਾਰਡ ਮਿਲੇ ਹੋਣ, ਤੇ ਉਸ ਬੰਦੇ ਔਰ ਉਸ ਆਫੀਸਰ ਨੂੰ ਪਦਮ ਸ਼੍ਰੀ ਦਿਵਾਉਣ ਦੀਆਂ ਗੱਲਾਂ ਪੰਜਾਬ ਸਰਕਾਰ ਦਾ ਮਹਿਕਮਾ ਕਰਦਾ ਵੇ। ਅੱਜ ਦੋ ਠਾਣੇਦਾਰਾਂ ਦੇ ਕਹਿਣ ਤੇ ਦੋ ਐਮ ਐਲ ਏ ਜਿਹੜੇ ਕੋਈ ਹੈ ਉੱਥੋਂ ਦੇ, ਜਿਨ੍ਹਾਂ ਦੀ ਉਹ ਜਿਨ੍ਹਾਂ ਦੇ ਹਸਪੀਟਲ ਦੇ ਵਿੱਚ ਛਾਪਾ ਮਾਰਿਆ, ਉਹ ਪਾਣੀ ਭਰਦੇ ਰਹੇ, ਉਹਨਾਂ ਦੇ ਕਹਿਣ ਤੇ ਸਿਹਤ ਵਿਭਾਗ ਨੇ ਬਦਲੀ ਕਰ ਦਿੱਤੀ ਹੈਗੀ। ਹੁਣ ਇਹਦੇ 'ਚ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਅਫਸਰਾਂ ਦਾ ਅਗਰ ਦਿਲ ਤੋੜਦੀ ਹੈ ਸਰਕਾਰ, ਉਹਦਾ ਅਸਰ ਕਿੰਨਾ ਪੈਂਦਾ। ਪੰਜਾਬ ਦੇ ਵਿੱਚ ਜਿਹੜਾ P C M S doctor association ਆ ਨਾ, ਜਿਹੜਾ ਕਾਡਰ ਹੈਗਾ, ਜਿਹੜੇ M B B S doctor ਨੇ ਆ, ਉਹਨਾਂ ਦੇ ਮਨ ਤੇ ਕੀ ਅਸਰ ਪੈਂਦਾ ਹੋਊਗਾ? ਉਹ ਜਿਹੜੇ ਕਹਿਣਗੇ ਕਿ ਜੇ dr jasbir singh aulakh ਵਰਗਿਆਂ ਦੇ ਨਾਲ ਸਰਕਾਰ ਜਾਂ ਸਾਡਾ ਮਹਿਕਮਾ ਇਹ ਕੁਝ ਕਰ ਸਕਦਾ ਗਾ, ਤੇ ਫਿਰ ਬਾਕੀ ਲੋਕੀ ਕੰਮ ਕਰਨਾ ਛੱਡ ਦੇਣਗੇ ਕਿ ਜਿਨ੍ਹਾਂ ਨੇ ਬੜੇ ਵਧੀਆ ਕੰਮ ਕੀਤੇ ਨੇ, ਸਮਾਜ ਭਲਾਈ ਨੂੰ ਕੰਮ ਕੀਤਾ, ਸਰਕਾਰਾਂ ਨੇ ਉਹਨਾਂ ਨੂੰ ਆਨਰ ਕੀਤਾ ਹੋਵੇ, ਉਹਦੇ ਨਾਲ ਵੀ ਅਗਰ ਇੰਨੀ ਵਧੀਆ- ਵਧੀਕੀ ਹੁੰਦੀ ਹੋਊਗੀ ਤੇ ਫਿਰ ਦਿਲ ਟੁੱਟਦਾ ਹੈਗਾ। ਫਿਰ ਜਿਹੜੇ ਦੂਜੇ ਜਿਹੜੇ ਬੰਦੇ ਹੈਗੇ ਨੇ, ਉਹ ਕੰਮ ਨਹੀਂ ਕਰਦੇ ਹੈਗੇ ਨੇ। ਇਹ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਜਿਹੇ ਮਸਲਿਆਂ ਦੇ ਵਿੱਚ ਕਿਉਂ ਧੱਕੇ ਹੁੰਦੇ ਨੇ। ਪਤਾ ਨਹੀਂ ਹੁਣ ਮਹਿਕਮਾ ਕਰਦਾ ਕਿ ਨਹੀਂ ਕਰਦਾ, ਪਰ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈਗਾ ਕਿ ਇਸ ਮਸਲੇ ਦੇ ਵਿੱਚ ਜਿਹੜਾ ਦੇਖੋ, ਇਹ ਚਿੱਠੀ ਵੀ ਸਾਡੇ ਕੋਲ ਆਈ ਆ, ਇਹ ਚਿੱਠੀ ਹੈ ਜੋ ਵਾਇਰਲ ਹੋ ਰਹੀ ਆ ਛੱਬੀ ਅਗਸਤ ਵੀਹ ਸੌ ਇੱਕੀ ਦੀ। ਇਹਦੇ ਉਦੋਂ ਸਿਹਤ ਵਿਭਾਗ ਦੇ ਪ੍ਰਮੁੱਖ ਸਕੱਤਰ ਸਨ ਅਲੋਕ ਸ਼ੇਖਰ ਸਾਹਿਬ, I S ਸਨ। ਲਿਖਿਆ ਕਿ ਭਾਰਤ ਸਰਕਾਰ ਵੱਲੋਂ ਛੱਬੀ ਜਨਵਰੀ ਵੀਹ ਸੌ ਬਾਈ ਦੇ ਦਿੱਤੇ ਜਾਣ ਵਾਲੇ ਪਦਮ ਅਵਾਰਡਸ, ਪਦਮ ਵਿਭੂਸ਼ਣ, ਪਦਮ ਭੂਸ਼ਣ ਅਤੇ ਪਦਮ ਸ਼੍ਰੀ ਅਵਾਰਡ ਲਈ ਸਿਫਾਰਸ਼ਾਂ ਮੰਗਣ ਸੰਬੰਧੀ।
ਇਹਦੇ 'ਚ ਲਿਖਿਆ ਗਿਆ ਕਿ ਇਹ ਵਿਸ਼ਾ ਇਸ ਸਬੰਧ ਦੇ ਵਿੱਚ ਸੌ ਸੌ ਜੋ ਵੀ ਅੱਗੇ ਚਿੱਠੀ ਲਿਖੀ ਹੁੰਦੀ ਆ ਕਿ ਛੱਬੀ ਜਨਵਰੀ ਵੀਹ ਸੌ ਬਾਈ ਨੂੰ ਦਿੱਤੇ ਜਾਣ ਵਾਲੇ ਪਦਮ ਸ਼੍ਰੀ ਅਵਾਰਡ ਲਈ dr jasbir singh aulakh, ਦਿਵਿਆਂਗ ਅੰਗਹੀਨ, ਸਿਵਲ ਸਰਜਨ ਬਰਨਾਲਾ ਦਾ ਨਾਮ ਮੈਂ ਆਪਣੀ ਸਿਫਾਰਸ਼ ਸਮੇਤ ਆਪ ਨੂੰ ਭੇਜ ਰਿਹਾ। ਉਸ ਸਮੇਂ ਸਿਵਲ ਸਰਜਨ ਬਰਨਾਲਾ ਹੋਣਗੇ, ਇਸ ਸਮੇਂ ਲੁਧਿਆਣਾ। ਜਿਸ ਜਿਹੜਾ ਮਹਿਕਮਾ dr jasbir singh aulakh ਨੂੰ ਪਦਮ ਸ਼੍ਰੀ ਅਵਾਰਡ ਦਿਵਾਉਣ ਵਾਸਤੇ ਚਿੱਠੀ ਲਿਖ ਰਿਹਾ ਹੋਵੇ, ਅੱਜ ਉਸ ਬੰਦੇ ਨੂੰ ਤੁਸੀਂ ਰਿਟਾਇਰਮੈਂਟ ਦੇ ਨੇੜੇ ਜਲੀਲ ਕਰ ਰਹੇ ਹੋਗੇ, ਤੇ ਫਿਰ ਸਿਹਤ ਵਿਭਾਗ ਦੇ ਵਿੱਚ ਜਿਹੜੇ ਡਾਕਟਰ ਕੰਮ ਕਰ ਰਹੇ ਉਹਨਾਂ ਤੇ ਕਿੰਨਾ ਅਸਰ ਪੈਂਦਾ ਹੋਊਗਾ। ਇਹ ਸਭ ਤੋਂ ਵੱਡੀ ਗੱਲ, ਚਿੰਤਾ ਵਾਲੀ ਗੱਲ ਆ। ਔਰ ਜਿਸ ਬੰਦੇ ਨੂੰ, ਔਰ ਇੱਥੋਂ ਤੱਕ ਕਿ ਇਹ ਇੰਨੇ ਕਾਬਲ ਆਫੀਸਰ ਨੇ, ਮਤਲਬ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਸ਼ਾਹਰੁਖ ਖਾਨ ਹੁਣੀ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਕੰਮ ਕਰਦੇ ਰਹੇ ਨਾ ਜੀ, ਉਦੋਂ ਵੀ ਉਹਨੂੰ ਆਨਰ ਕੀਤਾ ਗਿਆ ਸੀ। ਇਸ ਲੈਵਲ ਦੇ ਆਫੀਸਰ ਤੇ ਸਾਡਾ ਸਰਕਾਰ ਉਸ ਬੰਦੇ ਦਾ ਵਧੀਕ ਕਰੀ। ਵੱਖ-ਵੱਖ ਅਖਬਾਰਾਂ ਦੇ ਵਿੱਚ ਇਹ ਕੰਮ ਕਰ ਰਹੇ ਹੈਗੇ ਨੇ ਕਿ ਫਰੋਮ ਪੋਲੀਓ ਇਫੈਕਟ ਪ੍ਰਭਾਵਿਤ ਬੰਦਾ ਜਿਹੜਾ ਪਿੰਡ ਦਾ ਰਹਿਣ ਵਾਲਾ, ਉਹ ਕਿਵੇਂ ਗਾਇਨੋ ਵੀ ਮਤਲਬ ਔਰਤਾਂ ਦੇ ਮਾਹਿਰ ਡਾਕਟਰ ਦੇ ਤੌਰ ਤੇ ਕੰਮ ਕਰ ਰਿਹਾ। ਇਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਮੌਕੇ ਇਹੋ ਜਿਹੇ ਡਾਕਟਰਾਂ ਦੇ ਨਾਲ ਜੇ ਅਸੀਂ ਵਧੀਕੀਆਂ ਕਰਾਂਗੇ, ਐਮ ਐਲ ਏ ਦੇ ਕਹਿਣ ਤੇ, ਪੁਲਿਸ ਵਾਲਿਆਂ ਦੇ ਕਹਿਣ ਤੇ ਤਬਾਦਲੇ ਕਰਾਂਗੇ, ਤੇ ਕਿੰਨਿਆਂ ਲੋਕਾਂ ਦਾ ਦਿਲ ਟੁੱਟਿਆ ਹੋਊਗਾ। ਇੱਕ ਪਾਸੇ ਤੁਸੀਂ ਪਦਮ ਸ਼੍ਰੀ ਜਾਂ ਪਦਮ ਭੂਸ਼ਣ ਜਾਂ ਵਿਭੂਸ਼ਣ ਵਾਸਤੇ ਗੱਲਾਂ ਕਰ ਰਹੇ ਹੋ, ਦੂਜੇ ਪਾਸੇ ਥਾਣੇਦਾਰ ਉਸ ਬੰਦੇ ਦੇ ਨਾਲ ਵਧੀਕੀ ਕਰ ਰਹੇ ਨੇ, ਤੇ ਇਹ ਇਸ ਤੋਂ ਜੱਗੀ ਜੱਗੀ ਜੱਗੋ ਤੇਰਵੀਂ ਕਿਹੜੀ ਹੋ ਸਕਦੀ? ਔਰ ਜਿਹਨੂੰ ਇੰਨੇ ਅਵਾਰਡ ਮਿਲੇ ਹੋਣ, ਹੱਦੋਂ ਵੱਧ ਪੱਚੀ ਅਵਾਰਡ ਕੋਈ ਛੋਟੇ ਨਹੀਂ ਹੁੰਦੇ। ਔਰ ਜਿਹੜਾ ਬੰਦਾ ਰਿਟਾਇਰਮੈਂਟ ਦੇ ਬਿਲਕੁਲ ਨੇੜੇ ਹੁੰਦੇ, ਸਾਢੇ ਪੰਜ ਕਿ ਪੰਜ ਮਹੀਨੇ ਰਹਿ ਗਏ ਹੈਗੇ ਨੇ, ਜੋ ਲੁਧਿਆਣੇ ਤੋਂ ਅਸੀਂ ਡਿਟੇਲ ਇਕੱਠੀ ਕੀਤੀ ਹੈਗੀ ਹੈ, ਤੇ ਉਹਦੇ ਤੇ ਦੇਖੋ ਇਹ ਅਵਾਰਡ ਜਿਹੜੇ ਹੈਗੇ ਨੇ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਵੀ ਅਵਾਰਡ ਮਿਲਿਆ ਹੈਗਾ। ਜਦੋਂ ਬਰਨਾਲਾ ਸੀ ਤਿੰਨ ਬਾਰਾਂ ਦੋ ਹਜ਼ਾਰ ਚੌਦਾਂ ਨੂੰ, ਉਸ ਸਮੇਂ ਜਿਹੜੇ ਸਿਹਤ ਮੰਤਰੀ ਸਨ Surjit Kumar Jyani, state award to handicapped ਨਾਲ ਸਨਮਾਨਿਤ ਕੀਤਾ ਗਿਆ। ਫਿਰ ਉਹਨਾਂ ਦਾ ਸੋਸ਼ਲ ਸਿਕਿਉਰਿਟੀ ਵੱਲੋਂ ਪੰਜਾਬ ਵੱਲੋਂ ਫਿਰ ਉਦੋਂ ਅਲਕਨੰਦਾ ਦਿਆਲ ਸੀ ਡਾਇਰੈਕਟਰ ਤੇ ਜਸਪਾਲ ਸਿੰਘ ਸਿਹਤ ਸੈਕਟਰੀ ਸੀ, ਉਹਨਾਂ ਵੱਲੋਂ ਅਵਾਰਡ ਦਿੱਤਾ ਗਿਆ ਦੋ ਹਜ਼ਾਰ ਚੌਦਾਂ ਦੇ ਵਿੱਚ। ਮਤਲਬ ਫਿਰ ਡਾਕਟਰ ਜਸਬੀਰ ਸਿੰਘ ਨੂੰ ਅੰਤਰਰਾਸ਼ਟਰੀ ਦਿਵਿਆਂਗਤਾ ਦਿਵਸ ਮੌਕੇ ਵੀ ਅਵਾਰਡ ਮਿਲਿਆ ਗਿਆ। ਇਹੋ ਹੀ ਇਸੇ ਸਰਕਾਰ ਨੇ ਤਿੰਨ ਬਾਰਾਂ ਵੀਹ ਸੌ ਬਾਈ ਨੂੰ ਡਾਕਟਰ ਬਲਜੀਤ ਕੌਰ ਉਹਨਾਂ, ਮਤਲਬ ਇੰਨੇ ਜ਼ਿਆਦਾ ਅਵਾਰਡ ਦਿੱਤੇ ਹੋਣ, ਇਸ ਤੋਂ ਬਾਅਦ ਵੀ ਉਸ ਬੰਦੇ ਦੇ ਨਾਲ, ਇਸ ਆਫੀਸਰ ਦੇ ਨਾਲ ਵਧੀਕੀ ਕੀਤੀ ਹੋਊਗੀ। ਫਿਰ ਤੇ ਸਿਹਤ ਮੰਤਰੀ ਜਿਹੜੇ ਖੁਦ ਡਾਕਟਰ ਨੇ ਡਾਕਟਰ ਬਲਬੀਰ ਸਿੰਘ ਉਹਨਾਂ, ਘੱਟੋ ਘੱਟ ਸੋਚਣਾ ਤੇ ਚਾਹੀਦਾ ਸੀ ਕਿ ਇਸ ਬੰਦੇ ਨਾਲ ਅਸੀਂ ਕਿਉਂ ਇੰਨੀ ਵਧੀਕੀ ਕਰ ਰਹੇ ਨੇ। ਉਹ ਡਾਕਟਰ, ਉਹਨਾਂ ਨੇ ਆਪ ਸਰਕਾਰੀ ਨੌਕਰੀ ਕੀਤੀ ਆ, ਚੰਗੀ ਤਰ੍ਹਾਂ ਪੰਜਾਬ ਸਿਵਲ ਸਰਵਿਸ ਰੂਲ ਵੀ ਉਹਨਾਂ ਨੂੰ ਆਉਂਦੇ ਨੇ ਡਾਕਟਰ ਬਲਬੀਰ ਸਿੰਘ ਉਹਨਾਂ ਨੂੰ, ਤੇ ਟਰਾਂਸਫਰ ਪਾਲਿਸੀ ਵੀ ਆਉਂਦੀ ਹੈਗੀ। ਫਿਰ ਵੀ ਧੱਜੀਆਂ ਉਡਾਈਆਂ ਗਈਆਂ ਹੁਣ ਸਿਰਫ ਤੇ ਸਿਰਫ ਇਸ ਕਰਕੇ ਕਿ ਲੁਧਿਆਣੇ ਦਾ ਇੱਕ ਹਸਪੀਟਲ ਆ ਜਿਹੜਾ ਬਹੁਤ ਅਰਬਾਂ ਖਰਬਾਂ ਨੇ ਮਾਲਕ ਨੇ, ਉਹਨਾਂ ਦੇ ਉੱਪਰ ਕੇਸ ਚਲਾ ਦਿੱਤਾ ਸੀ ਸਿਵਲ ਸਰਜਨ ਨੇ। ਪੁਲਿਸ ਵਾਲਿਆਂ ਦਾ ਕਹਿਣਾ ਨਹੀਂ ਸੀ ਮੰਨਿਆ, ਐਮਐਲਏ ਦਾ ਕਹਿਣਾ ਨਹੀਂ ਮੰਨਿਆ ਹੈਗਾ। ਅੱਜ ਪੁਲਿਸ ਨੂੰ ਤੇ ਐਮਐਲਏ ਨੂੰ ਮੌਕਾ ਮਿਲ ਗਿਆ ਤੇ ਚੱਕ ਕੇ ਡਾਕਟਰ ਜਿਹੜੇ ਨੇ ਉਹਨਾਂ ਨੂੰ ਬਦਲਾ ਦਿੱਤਾ ਗਿਆ, ਉਹ ਉੱਥੋਂ ਲੁਧਿਆਣੇ ਤੋਂ ਕੱਢ ਕੇ ਚੰਡੀਗੜ੍ਹ ਭੇਜ ਦਿੱਤਾ ਗਿਆ। ਚਲੋ ਉਹਨਾਂ ਕੀ ਕਹਿੰਦੇ ਹੁੰਦੇ ਕਿ ਨੌਕਰੀ ਕਰਨੀ ਹੈਗੀ ਆ, ਜਾਂ ਪੰਜ ਮਹੀਨੇ ਰਹਿ ਕੇ ਲੁਧਿਆਣੇ ਕਰ ਲੈਂਦੇ ਜਾਂ ਚੰਡੀਗੜ੍ਹ ਕਰ ਲੈਂਦੇ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਕਰ ਲੈਂਦੇ ਨੇ, ਪਰ ਘੱਟੋ ਘੱਟ ਸਰਕਾਰ ਨੂੰ ਆਪਣੀ ਪਾਲਿਸੀ ਤੇ ਸਰਵਿਸ ਰੂਲ ਤੇ ਪੜ੍ਹ ਲੈਣੇ ਚਾਹੀਦੇ ਸੀ।